ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਪਿਆਰਿਓ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਬਚਨ ਸ੍ਰੀ ਜਪੁਜੀ ਸਾਹਿਬ ਜੀ ਦੇ ਵਿੱਚੋਂ ਆਪਾਂ ਪਿਛਲੇ ਦਿਨਾਂ ਤੋਂ ਜੋ ਲੜੀਵਾਰ ਵਿਚਾਰ ਚੱਲ ਰਹੀ ਹੈ, ਇੱਕੀਵੀਂ ਪੌੜੀ ਦੀ ਵਿਚਾਰ ਆਪਾਂ ਕੱਲ੍ਹ ਰਲ ਮਿਲ ਕੇ ਸ਼ੁਰੂ ਕੀਤੀ ਹੈ। ਪਹਿਲੀਆਂ ਜੋ ਚਾਰ ਪੰਕਤੀਆਂ ਉਹਨਾਂ ਦੇ ਵਿੱਚੋਂ ਆਪਾਂ ਵਿਚਾਰ ਹੈ ਕੱਲ੍ਹ ਰੱਖੇ ਸੀ ਜੀ, ਪੰਕਤੀ ਨਾਲ ਜੋੜ ਲਗੇ ਆਪਾਂ। ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਲੋਕ ਤੀਰਥਾਂ ਉੱਤੇ ਇਸ਼ਨਾਨ ਕਰਨ ਜਾਂਦੇ ਐ, ਤਪ ਕਰਦੇ ਐ, ਦਾਨ ਪੁੰਨ ਕਰਦੇ ਐ, ਪਰ ਗੁਰੂ ਜੀ ਕਹਿੰਦੇ ਤਿਲ ਮਾਤਰ ਜਿੰਨਾ ਹੀ ਉਹਨਾਂ ਨੂੰ ਮਾਣ ਪ੍ਰਾਪਤ ਹੁੰਦਾ ਗਾ। ਬਹੁਤਾ ਸਤਿਕਾਰ ਨਹੀਂ ਉਹਨਾਂ ਚੀਜ਼ਾਂ ਦੇ ਵਿੱਚ ਪਿਆਰਿਓ, ਬਸ ਕੁਝ ਦਿਨ ਲੋਕ ਰੱਖਦੇ ਯਾਦ, ਮੁੜ ਕੇ ਭੁੱਲ ਜਾਂਦੇ ਐ। ਤਿਲ ਮਾਤਰ ਹੀ ਥੋੜ੍ਹਾ ਜਿਹਾ ਮਾਣ ਮਿਲਦਾ ਗਾ ਬਸ। ਫਿਰ ਗੁਰੂ ਜੀ ਕਹਿੰਦੇ, ਸੁਣਿਆ ਮੰਨਿਆ ਮਨ ਕੀਤਾ ਭਾਉ, ਕਿਉਂਕਿ ਪੁਰਾਤਨ ਸਮੇਂ ਦੇ ਵਿੱਚ ਆਪਾਂ ਕੱਲ੍ਹ ਵਿਚਾਰ ਕੀਤੀ ਸੀ, ਗੰਗਾ ਜਮਨਾ ਤੇ ਤ੍ਰਿਵੇਣੀ ਦਾ ਸੰਗ ਪ੍ਰਯਾਗਰਾਜ ਕਹਿੰਦੇ ਆ ਜੀ, ਜਿਹੜਾ ਹੁਣ ਪਿੱਛੇ ਇਸ਼ਨਾਨ ਟੱਪ ਕੇ ਗਿਆ ਨਾ, ਬਹੁਤ ਲੋਕਾਂ ਦੀ ਮੌਤ ਹੋਈ ਆ ਉੱਥੇ ਭਗਦੜ ਮੱਚ ਕੇ। ਪੰਜ ਕਰੋੜ ਤੋਂ ਉੱਪਰ ਦੱਸਦੇ ਆ ਵੀ ਇਸ਼ਨਾਨ ਲੋਕਾਂ ਨੇ ਕੀਤਾ ਗਾ।
ਸਤਨਾਮ।
ਪਿਆਰਿਓ, ਇਹ ਜਿਹੜੇ ਇਸ਼ਨਾਨ ਬਣੇ ਸੀ ਨਾ, ਬਣੇ ਤਾਂ ਸ਼ੁੱਧੀ ਵਾਸਤੇ ਸੀਗੇ ਵੀ ਮਨ ਸ਼ੁੱਧ ਹੋ ਜਾਵੇ, ਪਰ ਹੌਲੀ ਹੌਲੀ ਸਮਾਂ ਪਾ ਕੇ ਕੇਵਲ ਪਖੰਡ ਰਹਿ ਗਿਆ।
ਉੱਥੇ ਰਾਜਾ
ਗੁਰੂ ਨਾਨਕ ਪਾਤਸ਼ਾਹ ਨੇ ਫਿਰ ਕੀ ਕੀਤਾ, ਜੋ ਹਰਿਮੰਦਰ ਸਾਹਿਬ ਹੈ, ਇਸ਼ਨਾਨ ਤਾਂ ਕਰਨ ਜਾਂਦੇ ਹਾਂ ਨਾ ਆਪਾਂ, ਸਾਰੇ ਜਾਂਦੇ ਹਾਂ, ਪਰ ਐਨ ਕੇਂਦਰ ਦੇ ਵਿੱਚ ਗਿਆਨ ਦਾ ਕੇਂਦਰ ਵੀ ਬਣਾ ਦਿੱਤਾ।
ਮਹਾਰਾਜ।
ਕਹਿੰਦੇ ਭਾਈ ਇਸ਼ਨਾਨ ਕਰਕੇ ਨਾ ਮੁੜ ਜੀ ਬਾਹਰ ਸਰੋਵਰ ਤੋਂ, ਆ ਜਾ ਆ ਜਾ ਬੈਠ ਕੇ ਅੰਦਰ ਦਾ ਗਿਆਨ ਵੀ ਲੈ ਲਾ। ਹਰਿਮੰਦਰ ਸਾਹਿਬ ਸਾਨੂੰ ਨਾ ਸਰੋਵਰ ਦੇ ਐਨ ਵਿਚਾਲਿਓਂ ਆਵਾਜ਼ਾਂ ਮਾਰ ਮਾਰ ਕੇ ਕਹਿੰਦਾ ਗਾ, ਬਾਹਰੋਂ ਇਸ਼ਨਾਨ ਕਰਕੇ ਨਾ ਮੁੜ ਜੀ, ਆ ਜਾ ਭਾਈ ਅੰਤਰੀਵ ਇਸ਼ਨਾਨ ਵੀ ਕਰ ਲਾ, ਅੰਤਰਗਤ ਤੀਰਥ ਮਲ ਨਾਓ। ਇਹ ਹੈ ਜੀ ਪੰਕਤੀ ਦੇ ਅਰਥ। ਗੁਰੂ ਜੀ ਕਹਿੰਦੇ ਅੰਤਰੀਵ ਅਰਥ ਜੋ ਅੰਦਰ ਆ ਤੇਰੇ, ਇਹਦੇ ਵਿੱਚ ਵੀ ਇਸ਼ਨਾਨ ਕਰਿਆ ਕਰ। ਅੱਜ ਜਿਵੇਂ ਗੁਰੂ ਕੋਲੇ ਬੈਠ ਕੇ ਆਪਾਂ ਹੁਣ ਕਰ ਰਹੇ ਰਹੇ ਹਾਂ ਨਾ, ਇਹ ਇਸ਼ਨਾਨ ਹੈ ਜੀ। ਇੱਥੇ ਗੁਰੂ ਕੋਲੇ ਮਨ ਨੂੰ ਟਿਕਾ ਕੇ ਬੈਠਾ ਕਰੋ। ਇੱਥੇ ਇਸ਼ਨਾਨ ਕਰਨਾ ਗੁਰੂ ਦੇ ਗਿਆਨ ਵਿੱਚ। ਆਪਣੇ ਆਪਣੇ ਮਨ ਨੂੰ ਵੇਖਿਆ ਕਰੋ ਵੀ ਅਸੀਂ ਕੀ ਕਰਦੇ ਹਾਂ, ਗੁਰੂ ਸਾਨੂੰ ਕੀ ਕਹਿੰਦਾ ਗਾ। ਇਹ ਇਸ਼ਨਾਨ ਹੈ ਜੀ ਅੰਤਰਗਤ ਤੀਰਥ ਮਲ ਨਾਓ। ਹੁਣ ਅਗਲੀ ਪੰਕਤੀ ਵਿੱਚ ਗੁਰੂ ਜੀ ਕਹਿੰਦੇ ਸਭ ਗੁਣ ਤੇਰੇ ਮੈਂ ਨਾਹੀ ਕੋਏ। ਮਾਲਕ ਜੀਓ ਇਹ ਗੁਣ ਤੇਰੇ ਦਿੱਤੇ ਹੋਏ ਹੈ, ਬਿਨ ਗੁਣ ਕੀਤੇ ਭਗਤ ਨਾ ਹੋਏ। ਕਹਿੰਦੇ ਹੇ ਅਕਾਲ ਪੁਰਖ ਵਾਹਿਗੁਰੂ, ਗੁਣਾਂ ਕੀਤਿਆਂ ਤੋਂ ਬਿਨਾਂ ਵੀ ਗੁਣ ਨਾ ਹੋਣ ਤੇ ਭਗਤੀ ਵੀ ਨਹੀਂ ਹੁੰਦੀ, ਭਗਤ ਨਹੀਂ ਅਖਵਾ ਸਕਦਾ ਜੀ ਮਨੁੱਖ। ਕਿਉਂ? ਜਿਹੜੇ ਮਨੁੱਖ ਦੇ ਅੰਦਰ ਸਹਿਜ ਟਿਕਾ, ਅੰਦਰ ਸੁੱਖ ਸ਼ਾਂਤੀ ਇਹ ਨਹੀਂ ਆਈ ਤੇ ਭਗਤ ਕਿਵੇਂ ਅਖਵਾ ਲੂਗਾ ਪਿਆਰਿਓ? ਮਨ ਭਟਕਦਾ ਫਿਰਦਾ ਹੈ। ਕਹਿੰਦੇ ਵੀ ਤੂੰ ਭਗਤ ਵੀ ਅਖਵਾ ਰਿਹਾ ਹੈ, ਪਰ ਤੇਰੇ ਅੰਦਰ ਭਗਤੀ ਵਾਲੇ ਗੁਣ ਵੀ ਹੈ ਨਹੀਂਗੇ, ਭਗਤ ਅਖਵਾਉਣ ਵਾਲੇ ਗੁਣ ਵੀ ਤੇਰੇ ਵਿੱਚ ਹੈ ਨਹੀਂ। ਸੋ ਇਹ ਗੁਣ ਤੇਰੇ ਅੰਦਰ ਕਦੋਂ ਆਉਣਗੇ? ਗੁਰੂ ਜੀ ਕਹਿੰਦੇ ਹੇ ਪ੍ਰਮਾਤਮਾ ਤੇਰੀ ਕਿਰਪਾ ਦੁਆਰਾ ਸਭ ਗੁਣ ਤੇਰੇ, ਇਹ ਗੁਣ ਵੀ ਤੇਰੇ ਦਿੱਤੇ ਹੋਏ ਹੈ, ਮੇਰਾ ਗੁਣ ਕੋਈ ਨਹੀਂ ਗਾ ਇਹਦੇ ਵਿੱਚ। ਮਾਲਕ ਜੀ ਗੁਣ ਵੀ ਤੇਰੇ ਦਿੱਤੇ ਹੋਏ ਹੈ, ਪਰ ਗੁਣਾਂ ਤੋਂ ਬਿਨਾਂ ਭਗਤੀ ਵੀ ਨਹੀਂ ਹੋ ਸਕਦੀ ਪਿਆਰਿਓ ਨਾ, ਉਹਦੇ ਵਾਸਤੇ ਗੁਣ ਚਾਹੀਦੇ ਹੈ। ਜਦੋਂ ਬੀਜ ਖੇਤ ਵਿੱਚ ਪਾਉਣਾ ਹੋਵੇ ਨਾ, ਤਾਂ ਖੇਤ ਵਿੱਚ ਬੀਜ ਪਾਉਣ ਤੋਂ ਪਹਿਲਾਂ ਵਾਹਣ ਤਿਆਰ ਹੁੰਦਾ ਹੈ ਜੀ। ਹੁਣ ਕਰਦੇ ਨਾ ਆਪਾਂ ਸਾਰੇ ਜ਼ਿਮੀਂਦਾਰ ਭਾਈ, ਆਪਾਂ ਕਰਦੇ ਹਾਂ ਤਿਆਰ ਵਾਹਣ, ਐ ਸੁਹਾਗਾ ਮਾਰ ਮਾਰ ਕੇ, ਹਲ ਮਾਰ ਮਾਰ ਕੇ, ਤਵੀਆਂ ਮਾਰ ਮਾਰ ਕੇ, ਰੋਟਾਵੇਟਰ ਮਾਰ ਮਾਰ ਕੇ, ਕਹਿੰਦੇ ਵੀ ਸਫਾਈ ਕਰ ਦਿਓ ਜਮਾਂ ਵਾਹਣ ਦੀ, ਫਿਰ ਉਹਦੇ ਵਿੱਚ ਬੀਜ ਪਾਇਆ ਜਾਂਦਾ ਹੈ। ਅੱਛਾ, ਫਿਰ ਉਹ ਇਕੱਲਾ ਆਏ ਨਹੀਂ, ਬੀਜ ਵਾਹਣ ਵਾਹੁਣ ਤੋਂ ਪਹਿਲਾਂ ਵੱਤ ਵੇਖੀ ਜਾਂਦੀ ਹੈ। ਵੇਖਦੇ ਆ ਨਾ ਵੱਤ, ਜਾ ਕੇ ਖੇਤ ਹੱਥ ਜਾ ਮਾਰ ਕੇ ਮਿੱਟੀ ਐ ਘੁੱਟ ਕੇ ਜੇ ਵੇਖਦਾ ਵੀ ਡਲੀ ਵੱਜਦੀ ਹੈ ਬਾਹਲੀ, ਹਜੇ ਜੇ ਗਿੱਲੀ ਹੈ ਫਿਰ ਵੀ ਬੀਜ ਨਹੀਂ ਪਾਉਂਦਾ। ਜੇ ਜ਼ਿਆਦੇ ਸੁੱਕ ਜੇ ਕਹਿੰਦਾ ਯਾਰ ਵੱਤ ਸੁੱਕ ਗਈ, ਪਾਣੀ ਦੁਬਾਰੇ ਲਾ ਲਈਏ ਫਿਰ ਬੀਜ ਦਿਆਂਗੇ। ਜਾਂ ਕਹਿੰਦਾ ਚੱਲ ਉਲਟਾਵੇਂ ਹਲ ਮਾਰ ਦਈਏ, ਹੇਠੋਂ ਗਿੱਲ ਬਾਹਰ ਕੱਢ ਲਈਏ। ਐਂ ਕਰਦੇ ਹੋਣੇ ਜ਼ਿਮੀਂਦਾਰ। ਵੱਤ ਵੇਖੀ ਜਾਂਦੀ ਹੈ ਬੀਜ ਪਾਉਣ ਤੋਂ ਪਹਿਲਾਂ, ਵਾਹਣ ਸਾਫ਼ ਕਰਨ ਤੋਂ ਪਹਿਲਾਂ ਵੱਤ ਵੀ ਵੇਖੀ ਜਾਂਦੀ ਹੈ। ਇਵੇਂ ਜਿਵੇਂ ਪਿਆਰਿਓ ਇਹ ਪ੍ਰਮਾਤਮਾ ਦਾ ਨਾਮ ਦਾ ਬੀਜ ਪਾਉਣਾ ਆਹ ਸਰੀਰ ਦੇ ਵਿੱਚ, ਇਹਦੇ ਵਿੱਚ ਵੀ ਪਿਆਰਿਓ ਵੱਤ ਵੇਖੀ ਜਾਂਦੀ ਹੈ।
ਵੱਤ ਕਿਹੜੀ ਇੱਥੇ? ਅੰਮ੍ਰਿਤ ਵੇਲੇ ਦੀ। ਆ ਜਿਹੜਾ ਗੁਰੂ ਕੋਲੇ ਬੈਠੇ ਆ ਨਾ ਆਪਾਂ ਹੁਣ ਸਾਰੇ ਜਿੰਨੇ ਸਰੀਰ ਬੈਠੇ ਆ ਜੁੜ, ਇਹ ਅੰਮ੍ਰਿਤ ਵੇਲੇ ਦੀ ਵੱਤ ਹੈ। ਇਹਦੇ ਵਿੱਚ ਹੁਣ ਜਿਹੜਾ ਬੀਜ ਪਊਗਾ ਇਸ ਵੇਲੇ ਅੰਮ੍ਰਿਤ ਵੇਲੇ ਦਾ, ਅੰਮ੍ਰਿਤ ਵੇਲੇ ਵੱਤੈ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਖੁੱਟੈ ਨਾਹੀ। ਕਹਿੰਦੇ ਤੋਟ ਹੀ ਨਹੀਂ ਹੁੰਦੀ ਗੀ। ਜਿਹੜੇ ਭਗਤ ਅੰਮ੍ਰਿਤ ਵੇਲੇ ਆਪਣੇ ਅੰਤਸ਼ਕਰਨ ਦੇ ਵਿੱਚ ਨਾਮ ਦਾ ਬੀਜ ਬੀਜ ਦਿੰਦੇ ਆ ਪਿਆਰਿਓ, ਬਸ ਉਹਦੇ ਵਿੱਚੋਂ ਫਿਰ ਬੜੇ ਉਹ ਸੁੱਖ ਮਿਲਦੇ ਆ, ਸਹਿ ਸ਼ਾਂਤੀ, ਅੰਦਰ ਦਾ ਟਿਕਾ, ਮਨ ਦਾ ਖੜਾਓ, ਜਿਹਨੂੰ ਦੁਨੀਆ ਭਾਲਦੀ ਫਿਰਦੀ ਹੈ। ਦੁਨੀਆ ਭਾਲਦੀ ਫਿਰਦੀ ਹੈ ਆਨੰਦ ਨੂੰ ਜੀ, ਸ਼ਾਂਤੀ ਭਾਲਦੇ ਆ ਨਾ ਬੰਦਾ, ਸ਼ਾਂਤੀ ਮਿਲੇ ਮੈਨੂੰ ਕਿਤੋਂ ਜਾ ਕੇ। ਧਾਰਮਿਕ ਸਥਾਨ ਤੇ ਜਾਣ ਦਾ ਜਾਂ ਕੁਦਰਤ ਦੇ ਜਿਹੜੇ ਪਹਾੜਾਂ ਉੱਤੇ ਜਾ ਕੇ ਲੋਕ ਸ਼ਾਂਤੀ ਭਾਲਦੇ ਨਾ, ਉੱਥੇ ਵੀ ਸ਼ਾਂਤੀ ਆਈ ਹੈ, ਮਨ ਨੂੰ ਆਨੰਦ ਆਇਆ ਗਾ ਬੈਠ ਕੇ। ਬਸ ਇਹ ਗੁਰੂ ਕੋਲੇ ਵੀ ਮਿਲਦਾ ਪਿਆ ਇਹ ਆਨੰਦ, ਜਦੋਂ ਅਸੀਂ ਅੰਤਰੀ ਆਪਣੇ ਆਪੇ ਨਾਲ ਜੁੜਾਂਗੇ। ਤੇ ਜਦੋਂ ਮਨੁੱਖ ਧਰਤੀ ਨਾਲ ਜੁੜਿਆ ਜੀ, ਗੱਲ ਚੇਤੇ ਰੱਖਿਓ ਜੀ, ਧਰਤੀ ਨਾਲ ਜੁੜਿਆ ਹੋਇਆ ਮਨੁੱਖ ਵਾਰ-ਵਾਰ ਆਉਂਦਾ ਜਾਂਦਾ ਰਹੂਗਾ। ਤੇ ਜਦੋਂ ਨਿਰੰਕਾਰ ਨਾਲ ਜੁੜ ਗਿਆ, ਉਹ ਪਿਆਰਿਓ ਨਿਰੰਕਾਰ ਮੈਲ ਤੋਂ ਰਹਿਤ ਹੈ, ਨਿਰੰਜਣ ਹੈ ਨਾ ਪਰਮਾਤਮਾ, ਮੈਲ ਤੋਂ ਰਹਿਤ ਹੈ, ਕਾਲਖ ਤੋਂ ਰਹਿਤ ਹੈ, ਉਹ ਨਿਰਵੈਰ ਹੈ, ਉਹਦੀ ਹਸਤੀ ਨਹੀਂ ਗੀ, ਆਪਣੀ ਤਾਂ ਹਸਤੀ ਹੈ, ਅਕਾਲ ਮੂਰਤ ਹੈ ਨਾ ਪਰਮਾਤਮਾ, ਸਮੇਂ ਤੋਂ ਪਾਰ ਹਸਤੀ ਹੈ, ਸਮੇਂ ਦਾ ਉਹਦੇ ਉੱਤੇ ਅਸਰ ਕੋਈ ਨਹੀਂ ਗਾ। ਸਾਡਾ ਤਾਂ ਸਮੇਂ ਦਾ ਅਸਰ ਹੈ ਨਾ, ਬਚਪਨ ਵਿੱਚ ਕਿਹੋ ਜਿਹੀ ਸੀ, ਜਦੋਂ ਮਾਂ ਦਾ ਮਾਂ ਦੇ ਪੇਟ ਤੋਂ ਜਨਮ ਲਿਆ ਉਦੋਂ ਕਿਹੋ ਜਿਹਾ ਸਰੀਰ ਸੀ, ਜਦੋਂ ਜਵਾਨੀ ਵਿੱਚ ਆ ਕੇ ਕਿਹੋ ਜਿਹਾ ਹੋ ਗਿਆ, ਅੱਧ ਖੜ ਜਿਹੀ ਉਮਰ ਦੇ ਵਿੱਚ ਕਿਹੋ ਜਿਹਾ ਹੋ ਗਿਆ, ਬੁਢੇਪੇ ਚ ਆ ਕੇ ਕਿ ਸਮੇਂ ਦਾ ਅਸਰ ਹੈ ਸਾਡੇ ਤਾਂ ਸਰੀਰ ਉੱਤੇ। ਗਰਮੀ ਆ ਗਈ ਕੁਮਲਾ ਜਾਂਦਾ ਹੈ, ਠੰਡ ਆ ਗਈ ਤਾਂ ਠਰੋਂ ਠਰੋਂ ਕਰਨ ਲੱਗ ਜਾਂਦਾ ਹੈ। ਬਸ ਇਹਦੇ ਇਹਦੇ ਉੱਤੇ ਹਰੇਕ ਚੀਜ਼ ਦਾ ਅਸਰ ਹੈ, ਦੁੱਖ ਸੁੱਖ ਦਾ ਅਸਰ ਹੈ। ਜਦੋਂ ਗਮੀ ਆ ਜਾਂਦੀ ਹੈ ਚਿਹਰੇ ਕੁਮਲਾ ਜਾਂਦੇ ਹੈ, ਜਦੋਂ ਸੁੱਖ ਹੁੰਦਾ ਹੈ ਘਰੇ ਵਿਆਹ ਰੱਖਿਆ ਹੁੰਦਾ ਉਦੋਂ ਭੰਗੜੇ ਪਾਉਂਦਾ ਫਿਰਦਾ ਹੈ। ਕਹਿਣ ਦਾ ਮਨ ਦੇ ਮਨ ਦੀਆਂ ਅਵਸਥਾਵਾਂ ਬਦਲਦੀਆਂ ਜੀ, ਪਰ ਪਰਮਾਤਮਾ ਦੇ ਉੱਤੇ ਕੋਈ ਅਸਰ ਨਹੀਂ ਗਾ। ਸਮੇਂ ਤੋਂ ਪਾਰ ਹਸਤੀ ਆ ਅਕਾਲ ਮੂਰਤ। ਹੇ ਵਾਹਿਗੁਰੂ, ਇਹ ਤੇਰੇ ਦਿੱਤੇ ਹੋਏ ਗੁਣ ਹੈ, ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਸਵਸਤ ਆਥ ਬਾਣੀ ਬਰਮਾਓ। ਇਹ ਮਾਲਕ ਜੀਓ ਜੋ ਸਾਰਾ ਆਥ ਮਾਇਆ ਨੂੰ ਕਹਿੰਦੇ ਆ ਜੀ, ਮਾਇਆ ਨੂੰ ਕਹਿੰਦੇ ਆਥ, ਜੋ ਹੇ ਮਾਲਕ ਜੀ ਤੇਰਾ ਪਸਾਰਾ ਨਾ ਸਾਰੇ ਕਿਤੇ ਸਵਸਤ। ਇਹਨਾਂ ਪੁਰਾਣੇ ਜੋ ਸ਼ਾਸਤਰ ਹੈ ਉਹਨਾਂ ਦੇ ਵਿੱਚ ਲਿਖਿਆ ਵੀ ਜਿਹੜੀ ਧਰਤੀ ਦੀ ਉਤਪਤੀ ਹੈ ਜੀ ਸੱਤ ਸਮੁੰਦਰ ਹੈ, ਕਹਿੰਦੇ ਆ ਨਾ ਸੱਤ ਸਮੁੰਦਰ ਹੈ, ਸਾਰਾ ਹੈ ਵੀ ਸੱਤ ਸਮੁੰਦਰ ਹੀ ਹੈ। ਵੇਖੋ ਤੁਸੀਂ ਜੀ, ਸੱਤ ਸਮੁੰਦਰ ਹੈ ਜੀ। ਫਿਰ ਚੌਦਾਂ ਹਟਨਾਲੇ, ਚੌਦਾਂ ਜਿਹੜੇ ਫਿਰ ਇਹ ਅੱਡੋ ਅੱਡੀ ਸਾਰੇ ਤਰ੍ਹਾਂ ਦੇ ਪਰਮਾਤਮਾ ਦੇ ਜਿਹੜੇ ਵਿਧਾਨ ਬਣਾਏ ਹੋਏ ਆ, ਉਹਨਾਂ ਦੀ ਉਹ ਗਿਣਤੀ ਕੀਤੀ ਹੈ ਉਹਨਾਂ ਨੇ ਜੀ, ਬਾਣੀ ਵਿੱਚ ਵੀ ਲਿਖਿਆ ਗਾ। ਤੇ ਗੁਰੂ ਜੀ ਕਹਿੰਦੇ ਇਹ ਪਰਮਾ ਬਰਮਾਉ ਦਾ ਅਰਥ ਹੁੰਦਾ ਜੀ ਬਰਮਾ। ਕਹਿੰਦੇ ਮਾਲਕ ਜੀ ਇਹ ਜੋ ਤੇਰਾ ਪਸਾਰਾ ਹੈ, ਇਹ ਕਹਿੰਦੇ ਵੀ ਬ੍ਰਹਮੇ ਨੇ ਸਾਰਾ ਕੁਛ ਜੋ ਬਣਾਇਆ ਦੇ ਰਿਹਾ, ਸਭ ਕੁਛ ਬ੍ਰਹਮਾ ਦੇ ਰਿਹਾ ਨਾ, ਬਰਮਾ। ਪਰ ਪ੍ਰਮਾਤਮਾ ਜੀ ਮੇਰੇ ਵਾਸਤੇ ਤੇਰਾ ਨਾਮ ਹੀ ਸਭ ਕੁਝ ਆ ਬਸ। ਇਹ ਜੋ ਸਾਰਾ ਕੁਝ ਬਾਣੀ ਬੋਲ ਚੱਲ ਰਿਹਾ ਦੁਨੀਆ ਦੇ ਵਿੱਚ, ਸਾਊਂਡ, ਆਵਾਜ਼, ਇੱਕ ਧਨਾਤਮਕ ਧੁਨ, ਇਹ ਤੇਰੀ ਹੋਈ ਬਣਾਈ ਹੋਈ ਹੈ। ਬੋਲ ਜੋ ਚੱਲ ਰਿਹਾ ਗਾ, ਬਾਣੀ ਬੋਲ ਨੂੰ ਕਹਿੰਦੇ ਆ ਜੀ। ਸਤ ਸੁਹਾਣ ਸਦਾ ਮਨ ਚਾਓ। ਸੁਹਾਣ ਦਾ ਅਰਥ ਹੁੰਦਾ ਜੀ ਸੋਹਣਾ। ਹੇ ਵਾਹਿਗੁਰੂ ਜੀਓ, ਇਹ ਜੋ ਤੂੰ ਜਿਸ ਵੇਲੇ ਇਹ ਜੋ ਧਰਤੀ ਬਣਾਈ, ਜੋ ਸਾਰਾ ਕੁਝ ਬ੍ਰਹਿਮੰਡ ਬਣਾਏ, ਉਹ ਸਮਾਂ ਬੜਾ ਸੋਹਣਾ ਸੀ, ਮਨ ਦੇ ਵਿੱਚ ਖੜਾਓ ਸੀ। ਪਰਮਾਤਮਾ ਦੇ ਜੋ ਸਰੂਪ ਦੇ ਵਿੱਚ ਪਿਆਰੋ ਕਦੇ ਊਣਤਾਈ ਨਹੀਂ ਆਉਂਦੀ ਗੀ। ਮਨ ਚਾਉ ਦਾ ਅਰਥ ਹੁੰਦਾ ਜੀ ਖੇੜਾ। ਕਹਿੰਦੇ ਵੀ ਉਹ ਪ੍ਰਮਾਤਮਾ ਦੇ ਖੇੜੇ ਦੇ ਵਿੱਚ ਵੀ ਕਦੇ ਊਣਤਾਈ ਨਹੀਂ ਆਉਂਦੀ। ਆਪਣਾ ਤਾਂ ਖੇੜਾ ਆਪਾਂ ਗੱਲ ਕਰਕੇ ਹਟੇ ਆ, ਜੇ ਆਪਣੇ ਤੇ ਦੁੱਖ ਆ ਗਿਆ ਤੇ ਖੇੜਾ ਸਾਡਾ ਖਤਮ ਹੋ ਜਾਂਦਾ ਹੈ। ਜੇ ਸਾਨੂੰ ਕਿਸੇ ਨੇ ਖੁਸ਼ੀ ਦੀ ਗੱਲ ਦੱਸਤੀ ਤੇ ਮਨ ਚਿਹਰਾ ਖੁਸ਼ ਹੋ ਜਾਂਦਾ ਹੈ। ਪਰ ਕਹਿੰਦੇ ਉਹ ਪ੍ਰਮਾਤਮਾ ਦਾ ਪ੍ਰਮਾਤਮਾ ਜੋ ਉਹ ਸਦਾ ਹੀ ਖੜਾਓ ਦੇ ਵਿੱਚ ਹੈਗਾ, ਸਦਾ ਹੀ। ਕਹਿੰਦੇ ਵੀ ਕਵਣ ਸੋ ਵੇਲਾ ਵਕਤ ਕਵਣ, ਕਹਿੰਦੇ ਵੀ ਉਹ ਸਮਾਂ ਕਿਹੜਾ ਸੀ ਤੇ ਕਦੋਂ, ਕਹਿੰਦੇ ਉਹ ਕਵਣ ਸੋ ਵੇਲਾ ਵਕਤ ਕਵਣ, ਉਹ ਸਮਾਂ ਕਿਹੜਾ ਸੀ ਜਦੋਂ ਕਹਿੰਦੇ ਕਵਣ ਥਿਤ ਕਵਣ ਵਾਰ, ਉਹ ਕਿ ਤਰੀਕ ਕਿਹੜੀ ਸੀ, ਉਹ ਦਿਨ ਕਿਹੜਾ ਸੀ, ਕਵਣ ਸੇ ਰੁੱਤੀ, ਉਹ ਰੁੱਤ ਕਿਹੜੀ ਸੀ, ਮਾਹ ਮਹੀਨਾ ਕਿਹੜਾ ਸੀ, ਜਿਤ ਹੁਆ ਆਕਾਰ, ਜਦੋਂ ਤੂੰ ਤੂੰ ਸਾਰਾ ਕੁਝ ਸਾਜਿਆ ਮਾਲਕਾ। ਵੇਖੋ ਸਾਰੀਆਂ ਦੁਬਾਰੇ ਫੇਰ ਇਹਦੇ ਅਰਥ ਕਰ ਲਈਏ ਆਪਾਂ। ਕਹਿੰਦੇ ਮਾਲਕ ਜੀ ਉਹ ਉਹ ਵੇਲਾ ਕਿਹੜਾ ਸੀ, ਉਹ ਵਕਤ ਕਿਹੜਾ ਸੀ, ਸਮਾਂ ਕਿਹੜਾ ਸੀ, ਉਹ ਤਰੀਕ ਕਿਹੜੇ ਸੀ, ਉਹ ਦਿਨ ਕਿਹੜਾ ਸੀ, ਕਹਿੰਦੇ ਉਹ ਰੁੱਤ ਕਿਹੜੀ ਸੀ ਤੇ ਮਹੀਨਾ ਕਿਹੜਾ ਸੀ ਜਦੋਂ ਤੂੰ ਸਾਰਾ ਕੁਝ ਬਣਾਇਆ। ਜਿਤ ਹੁਆ ਆਕਾਰ, ਆ ਸਾਰਾ ਕੁਝ ਬਣਾਇਆ ਕਿਹੜਾ ਸੀ? ਕਹਿੰਦੇ ਕਿਸੇ ਨੂੰ ਕੋਈ ਪਤਾ ਨਹੀਂਗਾ, ਨਾ ਕੋਈ ਪਤਾ ਨਹੀਂਗਾ ਉਹਦੇ ਪਸਾਰੇ ਦਾ ਪਿਆ ਕਦੋਂ ਸ਼ੁਰੂ ਹੋਇਆ। ਕਿਉਂ? ਜਦੋਂ ਸੂਰਜ ਆਇਆ, ਜਦੋਂ ਧਰਤੀ ਆਈ, ਆਕਾਸ਼ ਕਦੋਂ ਆਇਆ, ਉਸ ਸਮੇਂ ਦਾ ਕੋਈ ਤਰੀਕ ਦਾ ਫਿਕਸ ਪਤਾ ਨਹੀਂ। ਗੁਰੂ ਸਾਹਿਬ ਜੀ ਅੱਗੇ ਗਿਣਤੀ ਕਰਦੇ ਆ, ਵੇਲ ਨਾ ਪਾਈਆ ਪੰਡਤੀ ਜੇ ਹੋਵੈ ਲੇਖ ਪੁਰਾਣ।
ਕਹਿੰਦੇ ਵੀ ਜੋ ਪੰਡਤ ਲੋਕ ਪਿਆਰਿਓ ਪੁਰਾਣੇ ਸਮੇਂ ਵਿੱਚ ਪੜ੍ਹੇ ਲਿਖੇ ਸੀਗੇ, ਕਿਉਂਕਿ ਸਭ ਤੋਂ ਵੱਧ ਪੜ੍ਹਾਈ ਪੰਡਤ ਲੋਕ ਪੜ੍ਹਦੇ ਸੀ ਜੀ, ਦੂਜੇ ਤਾਂ ਇੱਕ ਦੋ ਪਰਸੈਂਟ ਲੋਕ ਹੁੰਦੇ ਸੀ ਮਾੜੇ ਮੋਟੇ ਪੜ੍ਹੇ, ਜ਼ਿਆਦਾ ਤੌਰ ਤੇ ਪੰਡਤ ਹੀ ਵਿਦਵਾਨ ਹੁੰਦਾ ਸੀਗਾ। ਕਿ ਵੀ ਪੰਡਤਾਂ ਨੇ ਪੁਰਾਣ ਲਿਖੇ ਹੈ, ਪੁਰਾਣੇ ਜਿਹੜੇ ਪੁਰਾਣ, ਕਹਿੰਦੇ ਵੀ ਉਹਨਾਂ ਦੇ ਵਿੱਚ ਫਿਰ ਉਹ ਲਿਖ ਦਿੰਦੇ ਵੀ ਜੋ ਪੁਰਾਣ ਲਿਖਿਆ, ਤੇ ਉਹਨਾਂ ਨੇ ਹੋ ਸਕਦਾ ਵੀ ਉਹ ਵੇਲਾ ਵੀ ਲਿਖ ਦਿੰਦੇ ਵੀ ਜਦੋਂ ਪਰਮਾਤਮਾ ਨੇ ਸਭ ਕੁਝ ਬਣਾਇਆ, ਪਰ ਨਹੀਂ ਲਿਖ ਸਕੇ ਜੀ ਉਹ। ਕਿਉਂ? ਪਤਾ ਹੀ ਨਹੀਂ ਸੀ ਉਹਨਾਂ ਨੂੰ, ਆਪ ਨੂੰ ਨਹੀਂ ਪਤਾ ਸੀਗਾ। ਗੁਰੂ ਜੀ ਕਹਿੰਦੇ ਵੇਲ ਨਾ ਪਾਈਆਂ ਪੰਡਤੀ, ਕਹਿੰਦੇ ਉਸ ਸਮੇਂ ਦਾ ਪੰਡਤਾਂ ਨੂੰ ਕੋਈ ਪਤਾ ਨਹੀਂਗਾ ਕਿ ਪ੍ਰਮਾਤਮਾ ਨੇ ਕਦੋਂ, ਮਗਰਲੀ ਪੰਕਤੀ ਯਾਦ ਰੱਖਿਓ, ਜਿਤ ਹੁਆ ਆਕਾਰ, ਕੋਈ ਪਤਾ ਨਹੀਂ ਕਿਸੇ ਨੂੰ ਜਦੋਂ ਪ੍ਰਮਾਤਮਾ ਨੇ ਸਭ ਕੁਝ ਸਾਜਿਆ। ਵਕਤ ਨਾ ਪਾਇਓ ਕਾਦੀਆਂ ਜੇ ਲੇਖਨ ਲੇਖ ਕੁਰਾਨ। ਕਹਿੰਦੇ ਵੀ ਉਸ ਵਕਤ ਦਾ ਵੀ ਨਹੀਂ ਪਤਾ ਲੱਗਿਆ ਕਾਜ਼ੀਆਂ ਨੂੰ ਵੀ, ਆਇਤਾਂ ਲਿਖੀਆਂ ਨਾ ਮੁਹੰਮਦ ਸਾਹਿਬ ਨੇ, ਆਇਤਾਂ ਲਿਖੀਆਂ, ਕਹਿੰਦੇ ਫਿਰ ਉਹਨਾਂ ਨੇ ਕੁਰਾਨ ਲਿਖ ਦੇਣਾ ਸੀਗਾ ਵੀ ਜਦੋਂ ਪ੍ਰਮਾਤਮਾ ਨੇ ਸਭ ਕੁਝ ਸਾਜਿਆ ਬਣਾਇਆ, ਉਹਨਾਂ ਨੇ ਵੀ ਕੁਰਾਨ ਲਿਖ ਕੁਰਾਨ ਦੇ ਵਿੱਚ ਲਿਖ ਦੇਣਾ ਸੀਗਾ ਜੀ, ਕੁਰਾਨ ਜਾਂ ਸਪੈਸ਼ਲੀ ਲਿਖ ਦਿੰਦੇ ਕੁਰਾਨ। ਕਹਿੰਦੇ ਵਕਤ ਨਾ ਪਾਇਓ ਕਾਦੀਆਂ ਜੇ ਲੇਖਨ ਲੇਖ ਕੁਰਾਨ। ਹੁਣ ਦੋ ਹੋ ਗਏ ਨਾ ਜੀ, ਪੰਡਤ ਹੋ ਗਏ ਤੇ ਕਾਜੀ ਹੋ ਗਏ। ਤੀਜਾ ਜੀ ਗੁਰੂ ਜੀ ਕਹਿੰਦੇ ਥਿਤ ਵਾਰ ਨਾ ਜੋਗੀ ਜਾਣੈ। ਕਹਿੰਦੇ ਵੀ ਜਿਹੜੇ ਜੋਗੀ ਲੋਕ ਸੀਗੇ ਬੜੇ ਤਰ੍ਹਾਂ ਦੇ ਆਸਣ ਕਰਦੇ ਸੀ, ਉਹ ਕਹਿੰਦੇ ਅਸੀਂ ਪ੍ਰਮਾਤਮਾ ਨੂੰ ਪਾ ਲਿਆ, ਅਸੀਂ ਪ੍ਰਮਾਤਮਾ ਨੂੰ ਲੱਭ ਲਿਆ। ਗੁਰੂ ਜੀ ਕਹਿੰਦੇ ਉਹ ਜੋਗੀਆਂ ਨੂੰ ਕੀ ਪਤਾ ਨਹੀਂ ਉਹ ਤਰੀਕ ਦਾ, ਥਿਤ ਤਰੀਕ ਹੁੰਦੀ ਹੈ ਜੀ। ਕਹਿੰਦੇ ਵੀ ਉਸ ਤਰੀਕ ਦਾ ਜੋਗੀਆਂ ਨੂੰ ਕੋਈ ਪਤਾ ਨਹੀਂਗਾ, ਰੁੱਤ ਮਾਹ ਨਾ ਕੋਈ, ਨਾ ਉਹਨਾਂ ਨੂੰ ਉਸ ਰੁੱਤ ਦਾ ਪਤਾ ਹੈ ਨਾ ਉਸ ਮਹੀਨੇ ਦਾ ਪਤਾ ਹੈਗਾ ਵੀ ਕਦੋਂ ਪ੍ਰਮਾਤਮਾ ਨੇ ਸਭ ਕੁਝ ਬਣਾਇਆ, ਉਹ ਵਾਹਿਗੁਰੂ ਨੇ ਕਦੋਂ ਹੋਂਦ ਵਿੱਚ ਲੈ ਕੇ ਆਂਦਾ। ਕਹਿੰਦੇ ਵੀ ਕਿਸੇ ਨੂੰ ਕੋਈ ਪਤਾ ਨਹੀਂ। ਤਿੰਨੇ ਗਿਣਾਤੇ ਜੀ, ਜੋਗੀ ਲੋਕ, ਕਾਜੀ ਤੇ ਪੰਡਤ। ਗੁਰੂ ਜੀ ਕਹਿੰਦੇ ਜਾਂ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਈ। ਜਿਹਨੇ ਕਹਿੰਦੇ ਪ੍ਰਮਾਤਮਾ ਨੇ ਇਹ ਸ੍ਰਿਸ਼ਟੀ ਸਜਾਈ ਹੈ, ਆਪ ਹੀ ਸਾਜੀ ਹੈ। ਅਪੀਨੈ ਆਪ ਸਾਜਿਓ, ਅਪੀਨੈ ਰਚਿਓ ਨਾਉ, ਦੋਈ ਕੁਦਰਤ ਸਾਜੀ ਹੈ, ਕਰ ਆਸਣ ਡਿਠੋ ਚਾਓ। ਗੁਰੂ ਜੀ ਕਹਿੰਦੇ ਉਹ ਪ੍ਰਮਾਤਮਾ ਨੇ ਆਪ ਹੀ ਸਾਜਿਆ ਸਾਰਾ ਕੁਝ। ਜਾਂ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਈ, ਉਹ ਆਪ ਹੀ ਜਾਣਦਾ ਹੈ। ਬੰਦਿਆ ਤੇਰੇ ਦਿਮਾਗ ਦੇ ਵਿੱਚ ਤਾਂ ਆਉਂਦਾ ਹੀ ਨਹੀਂ ਫਿਰ, ਫਿਰ ਤਾਂ ਬੰਦੇ ਦੇ ਦਿਮਾਗ 'ਚ ਆ ਗਿਆ ਨਾ ਪ੍ਰਮਾਤਮਾ, ਜੇ ਬੰਦੇ ਨੇ ਦਿਮਾਗ ਨਾਲ ਹੀ ਸੋਚ ਲਿਆ ਵੀ ਪ੍ਰਮਾਤਮਾ ਇਹ ਹੈਗਾ। ਸੋ ਗੁਰੂ ਜੀ ਕਹਿੰਦੇ ਕਿਵ ਕਰ ਆਖਾਂ ਕਿਵ ਸਲਾਹੀ।
ਤੈਨੂੰ ਕਿਵੇਂ ਆਖਾਂ, ਤੇਰੀ ਸਹਾਇਤਾ ਕਿਵੇਂ ਕਰਾਂ, ਕਿਉਂ ਵਰਨੀ ਤੈਨੂੰ, ਤੇਰਾ ਵਰਣਨ ਕਿਵੇਂ ਕਰਾਂ, ਕਿਵ ਜਾਣਾ, ਕਿਵੇਂ ਜਾਣਾ ਤੈਨੂੰ। ਨਾਨਕ ਆਖਣ ਸਭ ਕੋ ਆਖੈ, ਇੱਕ ਦੂ ਇੱਕ ਸਿਆਣਾ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਭਾਈ ਸਾਰੇ ਕਹਿੰਦੇ ਐ ਇੱਕ ਤੋਂ ਇੱਕ ਸਿਆਣਾ ਬਣਿਆ ਬੈਠਾ ਗਾ, ਸਾਰੇ ਕਹਿੰਦੇ ਐ। ਉਹ ਕਹਿੰਦਾ ਵੀ ਉਹ ਕਹਿੰਦਾ ਵੀ ਮੇਰਾ ਧਰਮ ਚੰਗਾ, ਉਹ ਕਹਿੰਦਾ ਮੇਰਾ ਧਰਮ ਚੰਗਾ, ਉਹ ਕਹਿੰਦਾ ਮੇਰਾ ਧਰਮ ਚੰਗਾ ਜੀ। ਸੋ ਆਪੋ ਆਪਣੇ ਧਰਮ ਨੂੰ ਹਰੇਕ ਚੰਗਾ ਆਖੀ ਜਾਂਦੇ ਐ, ਪਰ ਗੁਰੂ ਜੀ ਕਹਿੰਦੇ ਉਹ ਵੱਡਾ ਸਾਹਿਬ ਵੱਡੀ ਨਾਈ। ਕਹਿੰਦੇ ਉਹ ਪ੍ਰਮਾਤਮਾ ਦਾ, ਉਹ ਪ੍ਰਮਾਤਮਾ ਬਹੁਤ ਵੱਡਾ ਹੈ, ਉਹਦਾ ਨਾਮ ਹੀ ਬਹੁਤ ਵੱਡਾ ਹੈ। ਉਹ ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾਂ ਕਾ ਹੋਵੈ, ਜਿਹਦਾ ਸਾਰਾ ਕੁਝ ਹੀ ਬਣਾਇਆ ਹੋਇਆ ਹੈ, ਸਾਰਾ ਕੁਝ ਹੀ ਬਣਾਇਆ ਹੈ। ਗੁਰੂ ਜੀ ਕਹਿੰਦੇ ਨਾਨਕ ਜੇ ਕੋ ਆਪੋ ਜਾਣੈ ਅੱਗਾ ਗਿਆ ਨਾ ਸੋ ਹੈ। ਜੇ ਆਪਣੇ ਆਪ ਨੂੰ ਕੋਈ ਜਨਾਉਣ ਲੱਗ ਜੇ ਨਾ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਉਹਦੇ ਪਰਮਾਤਮਾ ਦੇ ਦਰ ਦੇ ਉੱਤੇ ਉਹਨੂੰ ਮਾਣ ਨਹੀਂ ਮਿਲਦਾਗਾ। ਕਿਉਂਕਿ ਕਈ ਬੰਦਿਆਂ ਨੂੰ ਹੁੰਦਾ ਨਾ ਵੀ ਮੈਂ ਹੁਣ ਗਿਆਨ ਬਹੁਤ ਇਕੱਠਾ ਕਰ ਲਿਆ ਤੇ ਬਸ ਵੀ ਮੈਂ ਤਾਂ ਹੁਣ ਲੋਕਾਂ ਨੂੰ ਫਿਰ ਦੱਸਣ ਲੱਗ ਜਾਂਦੇ ਆ ਜੀ, ਗੁੰਮਰਾਹ ਕਰਦੇ ਆ, ਫਿਰ ਆਪਦੇ ਮਗਰ ਲਾ ਲੈਂਦੇ ਲੋਕਾਂ ਨੂੰ। ਫਿਰ ਗੁਰੂ ਜੀ ਕਹਿੰਦੇ ਨਾ ਭਾਈ, ਨਾਨਕ ਜੇ ਕੋ ਆਪੋ ਜਾਣੈ, ਕਹਿੰਦੇ ਵੀ ਜਾਣ ਲਿਆ, ਆਪਣੇ ਆਪ ਨੂੰ ਜਨਾਉਂਦੇ ਫਿਰਦੇ ਆ ਲੋਕਾਂ ਕੋਲੇ, ਅਸੀਂ ਆਹ ਜਾਣਦੇ ਹਾਂ, ਅਸੀਂ ਆਹ ਜਾਣਦੇ ਹਾਂ। ਬਸ ਗੁਰੂ ਜੀ ਕਹਿੰਦੇ ਅੱਗਾ ਗਿਆ ਨਾ ਸੋ ਹੈ, ਅੱਗੇ ਫਿਰ ਉਹਨਾਂ ਨੂੰ ਮਾਣ, ਇੱਜ਼ਤ, ਸਤਿਕਾਰ ਨਹੀਂ ਮਿਲਦਾ ਜੀ, ਜਿਹੜੇ ਆਪਣੇ ਆਪ ਨੂੰ ਜਨਾਉਣ ਲੱਗ ਜਾਂਦੇ ਆ। ਸੋ ਗਿਆਨ ਦਾ ਕੋਈ ਹੰਕਾਰ ਨਹੀਂ ਪਿਆਰੋ, ਇੱਥੇ ਗੁਰੂ ਜੀ ਨੇ ਕਹਿ ਦਿੱਤਾ, ਕਿਉਂਕਿ ਪੰਡਤ ਪੜ੍ਹਿਆ ਲਿਖਿਆ ਹੁੰਦਾ ਸੀ, ਕਾਜੀ ਪੜ੍ਹਿਆ ਲਿਖਿਆ ਹੁੰਦਾ ਸੀ, ਜੋਗੀ ਬਹੁਤ ਅਭਿਆਸ ਕਰਦਾ ਸੀਗਾ। ਜੋਗੀ ਇਹਨਾਂ ਅਭਿਆਸ ਦੇ ਨਾਲ ਪ੍ਰਮਾਤਮਾ ਦੀ ਉਹ ਜਾਣਕਾਰੀ ਇਕੱਠੀ ਕਰਦੇ ਸੀਗੇ ਜੋਗੀ ਲੋਕ। ਪਰ ਗੁਰੂ ਜੀ ਕਹਿੰਦੇ ਨਹੀਂ ਭਾਈ, ਤੁਹਾਨੂੰ ਵੀ ਪ੍ਰਮਾਤਮਾ ਨਹੀਂ ਮਿਲਿਆ, ਤੁਹਾਨੂੰ ਵੀ ਇਹ ਚੀਜ਼ ਨਹੀਂ ਮਿਲੀਗੀ, ਉਹ ਪ੍ਰਮਾਤਮਾ ਆਪ ਹੀ ਜਾਣਦਾ, ਜਾਂ ਕਰਤਾ ਸੇਠੀ ਕੋ ਸਾਜੇ, ਜਿਹਨੇ ਸਾਰਾ ਕੁਝ ਬਣਾਇਆ ਹੈ, ਜਿਹਨੇ ਸਭ ਕੁਝ ਪੈਦਾ ਕੀਤਾ ਹੈ, ਉਹ ਆਪ ਹੀ ਜਾਣਦਾ ਹੈ ਪ੍ਰਮਾਤਮਾ। ਸੋ ਆਪਾਂ ਵੀ ਇਹ ਅਰਦਾਸ ਕਰਨੀ ਹੈ, ਸੱਚੇ ਪਾਤਸ਼ਾਹ ਅਸੀਂ ਵੀ ਕੁਝ ਨਹੀਂ ਜਾਣਦੇ, ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮੇਰ ਉਪਾਵੋ ਡੁੱਬਦੇ ਪੱਥਰ ਤਾਰੇ। ਅਸੀਂ ਤਾਂ ਡੁੱਬਦੇ ਪੱਥਰ ਐ ਮਾਲਕਾ, ਸਾਡੇ ਮਨ ਦੇ ਵਿੱਚ ਬਹੁਤ ਭੈੜੀ ਮੈਲ ਪਈ ਹੈ ਤੇ ਇਹਨਾਂ ਇਸ ਮੈਲ ਨੂੰ ਤੇਰਾ ਨਾਮ, ਤੇਰੀ ਬੰਦਗੀ ਧੋ ਸਕਦੀ ਹੈ ਮਾਲਕਾ। ਭਜਨ ਬੰਦਗੀ ਦੀ ਦਾਤ ਬਖਸ਼ੋ, ਬਹਿੰਦਿਆਂ ਉੱਠਦਿਆਂ ਤੁਰਦਿਆਂ ਫਿਰਦਿਆਂ ਮਹਾਰਾਜ ਸਿਮਰਨ ਤੇਰੀ ਯਾਦ ਮਨ ਦੇ ਵਿੱਚ ਬਣ ਜਾਵੇ, ਇਹ ਅਰਦਾਸ ਆਪਾਂ ਵੀ ਕਰਨੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ।